ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੀ ਜਾਂਚ ਲਈ ਗਠਿਤ ਵਿਸ਼ੇਸ਼ ਜਾਂਚ ਟੀਮ ਸਿੱਟ ਵੱਲੋਂ ਮਾਮਲੇ ਵਿੱਚ ਜਾਂਚ ਕਰਦਿਆਂ ਚੰਡੀਗੜ੍ਹ ਦੇ ਸੈਕਟਰ ਪੰਜ ਸਥਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਪਹੁੰਚ ਕੀਤੀ ਗਈ। ਇਹ ਟੀਮ ਐਸਪੀ ਗੁਰਬੰਸ ਸਿੰਘ ਬੈਂਸ ਦੀ ਅਗਵਾਈ ਹੇਠ ਗਈ, ਜਿਸ ਨੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਸੁਖਵਿੰਦਰ ਸਿੰਘ ਨਾਲ ਮੁਲਾਕਾਤ ਕੀਤੀ ਤੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੀ ਜਾਂਚ ਲਈ ਲੋੜੀਂਦਾ ਰਿਕਾਰਡ ਮੁਹੱਈਆ ਕਰਵਾਉਣ ਦੀ ਮੰਗ ਕੀਤੀ। ਇਸ ਦੌਰਾਨ ਸਿੱਟ ਵੱਲੋਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਲੋੜੀਂਦੇ ਦਸਤਾਵੇਜ਼ ਬਾਰੇ ਇੱਕ ਅਰਜ਼ੀ ਦਿੱਤੀ। ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਪੁਲਿਸ ਟੀਮ ਨੂੰ ਭਰੋਸਾ ਦਿਵਾਇਆ ਕਿ ਉਹ ਕਮੇਟੀ ਦੇ ਪ੍ਰਧਾਨ ਤੇ ਹੋਰਨਾਂ ਉੱਚ ਅਧਿਕਾਰੀਆਂ ਨਾਲ ਰਾਬਤਾ ਬਣਾਉਣ ਤੋਂ ਬਾਅਦ ਹੀ ਰਿਕਾਰਡ ਮੁਹੱਈਆ ਕਰਵਾ ਸਕਦੇ ਨੇ। ਐਸਪੀ ਗੁਰਬੰਸ ਸਿੰਘ ਨੇ ਕਿਹਾ ਕਿ ਸਿੱਟ ਵੱਲੋਂ ਧਾਰਮਿਕ ਨਿਯਮਾਂ ਦੀ ਪਾਲਣਾ ਕਰਦਿਆਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਪਹੁੰਚ ਕੀਤੀ ਗਈ। ਇਸ ਦੌਰਾਨ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੀ ਜਾਂਚ ਲਈ ਲੋੜੀਂਦੇ ਰਿਕਾਰਡ ਬਾਰੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਲਿਖਤੀ ਤੌਰ ਤੇ ਜਾਣੂ ਕਰਵਾਇਆ ਗਿਆ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਉਕਤ ਮਾਮਲੇ ਵਿੱਚ ਸੰਬੰਧਿਤ ਰਿਕਾਰਡ ਮੁਹੱਈਆ ਕਰਵਾਉਣ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਪ੍ਰਾਪਤ ਜਾਣਕਾਰੀ ਅਨੁਸਾਰ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਦੁਪਹਿਰ ਢਾਈ ਵਜੇ ਕਰੀਬ ਚੰਡੀਗੜ੍ਹ ਦੇ ਸੈਕਟਰ ਪੰਜ ਸਥਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਪੁੱਜੀ। ਟੀਮ ਵੱਲੋਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ 'ਚ ਅੱਧਾ ਕੁ ਘੰਟਾ ਲਗਾਇਆ ਗਿਆ। ਜ਼ਿਕਰਯੋਗ ਹੈ ਕਿ ਲਾਪਤਾ ਸਰੂਪਾਂ ਦੇ ਮਾਮਲੇ ਵਿੱਚ ਸੱਤ ਦਸੰਬਰ ਨੂੰ ਥਾਣਾ ਇਸਲਾਮਾਬਾਦ ਵਿਖੇ ਆਈਪੀਸੀ ਦੀ ਧਾਰਾ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ, ਇੱਕ ਸੌ ਵੀਹ ਬੀ, ਚਾਰ ਸੌ ਨੌ ਅਤੇ ਚਾਰ ਸੌ ਪੈਂਹਠ ਹੇਠ ਕੇਸ ਦਰਜ ਕੀਤਾ ਗਿਆ। ਇਸ ਮਾਮਲੇ ਵਿੱਚ ਪੁਲਿਸ ਨੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਹੋਰਨਾਂ ਦੀ ਭੂਮਿਕਾ ਬਾਰੇ ਜਾਂਚ ਜਾਰੀ ਹੈ। ਦੱਸ ਦਈਏ ਕਿ ਇਸ ਮਾਮਲੇ 'ਚ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆਈ, ਕਿਉਂਕਿ ਏਬੀਪੀ ਸਾਂਝਾ ਦੀ ਇੱਕ ਰਿਪੋਰਟ ਦੇ ਅਨੁਸਾਰ ਹੁਣ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਫਸ ਸਕਦੇ ਨੇ। ਮਾਮਲੇ 'ਚ ਅਪਡੇਟ ਹੈ ਕਿ ਹੁਣ ਐਸਆਈਟੀ ਗਿਆਨੀ ਹਰਪ੍ਰੀਤ ਸਿੰਘ ਤੋਂ ਡਿਟੇਲ ਲਵੇਗੀ। ਗਿਆਨੀ ਹਰਪ੍ਰੀਤ ਸਿੰਘ ਦੇ ਉਸ ਵੇਲੇ ਜਥੇਦਾਰ ਰਹਿੰਦਿਆਂ ਇਹ ਮਾਮਲਾ ਦੇ ਵਿੱਚ ਜੋ ਹੈ ਜਾਂਚ 'ਚ ਆਇਆ ਸੀ, ਮਾਮਲਾ ਜੋ ਲੋਕਾਂ ਦੀਆਂ ਨਜ਼ਰਾਂ 'ਚ ਆਇਆ ਸੀ ਤੇ ਹੁਣ ਐਸਆਈਟੀ ਗਿਆਨੀ ਹਰਪ੍ਰੀਤ ਸਿੰਘ ਦੀਆਂ ਡਿਟੇਲਸ ਵੀ ਲੈਣ ਦੀ ਗੱਲ ਕਰ ਰਹੀ ਹੈ।
ਤੇ ਅੱਜ ਅਸੀਂ ਐਸਜੀਪੀਸੀ ਦਫ਼ਤਰ ਇੱਥੇ ਸੈਕਟਰ ਪੰਜ ਚੰਡੀਗੜ੍ਹ ਰਿਕਾਰਡ ਦੀ ਰਿਕਾਰਡ ਲੈਣ ਵਾਸਤੇ ਆਏ ਸੀ, ਕਿਉਂਕਿ ਪਿਛਲੇ ਸਮੇਂ ਤੋਂ ਜਦੋਂ ਤੋਂ ਇਸ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ, ਅਸੀਂ ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਚਲਾਉਣ ਲਈ, ਸੁਚਾਰੂ ਢੰਗ ਨਾਲ ਚਲਾਉਣ ਲਈ ਔਰ ਬਿਲਕੁਲ ਕਾਨੂੰਨ ਦੇ ਤਹਿਤ ਚਲਾਉਣ ਵਾਸਤੇ ਅਸੀਂ ਐਸਜੀਪੀਸੀ ਤੋਂ ਰਿਕਾਰਡ ਦੀ ਮੰਗ ਕੀਤੀ ਸੀ, ਜੋ ਐਸਜੀਪੀਸੀ ਦੇ ਕੁਝ ਆਪਣੇ ਕਾਰਨਾਂ ਕਰਕੇ ਪਹਿਲਾਂ ਮੰਗ ਸਾਨੂੰ ਜਿਹੜਾ ਰਿਕਾਰਡ ਦੇਣ ਤੋਂ ਮਨਾ ਕਰ ਦਿੱਤਾ ਗਿਆ ਸੀ। ਜਦੋਂ ਕੱਲ ਅਸੀਂ ਟੀਵੀ ਤੇ ਦੇਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਸਹਿਯੋਗ ਕਰਨ ਲਈ ਐਸਜੀਪੀਸੀ ਨੂੰ ਆਦੇਸ਼ ਦੇ ਦਿੱਤਾ, ਉਸ ਉਸ ਮੁਤਲਕ ਫਿਰ ਅਸੀਂ ਅੱਜ ਰਿਕਾਰਡ ਲੈਣ ਵਾਸਤੇ ਇੱਥੇ ਐਸਜੀਪੀਸੀ ਦੇ ਦਫ਼ਤਰ ਆਏ ਹਾਂ। ਇੱਥੇ ਮੈਨੂੰ ਸੁਖਮਿੰਦਰ ਸਿੰਘ, ਸਰਦਾਰ ਸੁਖਮਿੰਦਰ ਸਿੰਘ ਜਿਹੜੇ ਸਕੱਤਰ ਨੇ ਐਸਜੀਪੀਸੀ ਦੇ, ਉਹ ਮਿਲੇ ਨੇ ਤੇ ਉਹਨਾਂ ਨੂੰ ਮੈਂ ਇੱਕ ਪੱਤਰ ਦਿੱਤਾ ਜੋ ਸਾਨੂੰ ਰਿਕਾਰਡ ਚਾਹੀਦਾ ਹੈ। ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਕਿ ਉਹ ਪ੍ਰਧਾਨ ਜੀ ਨਾਲ, ਐਸਜੀਪੀਸੀ ਦੇ ਪ੍ਰਧਾਨ ਜੀ ਨਾਲ ਗੱਲ ਕਰਕੇ ਸਾਨੂੰ ਬੜੀ ਜਲਦੀ ਇਹ ਰਿਕਾਰਡ ਮੁਹੱਈਆ ਕਰਵਾਉਣਗੇ ਔਰ ਜਿਵੇਂ ਹੀ ਰਿਕਾਰਡ ਸਾਨੂੰ ਇਹ ਐਸਜੀਪੀਸੀ ਤੋਂ ਰਿਕਾਰਡ ਹਾਸਲ ਕਰ ਜਾਂਦਾ, ਉਸ ਤੋਂ ਬਾਅਦ ਸਾਡੀ ਤਫਤੀਸ਼ ਅੱਗੇ ਤੱਕ ਜਾਊਗੀ। ਔਰ ਕਿਉਂਕਿ ਇਹ ਇੱਕ ਬਹੁਤ ਸੰਵੇਦਨਸ਼ੀਲ ਮਸਲਾ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਲਕ ਮਸਲਾ ਹੈ, ਇਸ ਕਰਕੇ ਅਸੀਂ ਹਰ ਪਹਿਲੂ ਦੀ ਡੂੰਘਾਈ ਨਾਲ ਤਫਤੀਸ਼ ਕਰਕੇ ਇਹਨੂੰ ਲੌਜੀਕਲ ਐਂਡ ਤੱਕ, ਕਨਕਲੂਡ ਕਨਕਲੂਡਿੰਗ ਐਂਡ ਤੱਕ ਜਾਵਾਂਗੇ।
ਕੋਈ ਸਮਾਂ ਦਿੱਤਾ ਗਿਆ ਕਦੋਂ ਕਿੰਨੀ ਤਰੀਕ ਤੱਕ ਰਿਕਾਰਡ ਦੀ ਮੰਗ ਹੋਈ ਹੈ?
ਸਰ, ਕੋਈ ਸਮਾਂ ਤੈਅ ਕੀਤਾ
ਦੇਖੋ, ਅ- ਸਾਨੂੰ ਤਾਂ ਰਿਕਾਰਡ ਅਸੀਂ ਫੌਰਨ ਮੰਗ ਕੀਤੀ ਹੈ ਕਿ ਸਾਨੂੰ ਰਿਕਾਰਡ ਮੁਹੱਈਆ ਕੀਤਾ ਜਾਵੇ। ਸਾਨੂੰ ਇਹ ਸੀ ਕਿ ਹੋ ਸਕਦਾ ਹੈ ਰਿਕਾਰਡ ਇੱਥੇ ਹੋਵੇ, ਲੇਕਿਨ ਜਿਹੜੇ ਸਕੱਤਰ ਸਾਨੂੰ ਇੱਥੇ ਮਿਲੇ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਆਪਣੇ ਪ੍ਰਧਾਨ ਜੀ ਨਾਲ ਉਹਨਾਂ ਦਾ ਤਾਲਮੇਲ ਹੋ ਗਿਆ, ਉਹ ਆਪਣੇ ਪ੍ਰਧਾਨ ਜੀ ਨਾਲ ਗੱਲ ਕਰਕੇ ਸਾਨੂੰ ਸੂਚਿਤ ਕਰਨਗੇ, ਫਿਰ ਉਸ ਤੋਂ ਬਾਅਦ ਸਾਨੂੰ ਰਿਕਾਰਡ ਮੁਹੱਈਆ ਕਰਵਾਉਣ। ਦੇਖੋ, ਬ- ਬਾਕੀ ਬਹੁਤ ਗੱਲਾਂ ਤਫਤੀਸ਼ ਦੀਆਂ ਗੱਲਾਂ ਨੇ, ਮੈਂ ਤਫਤੀਸ਼ ਦੀਆਂ ਗੱਲਾਂ ਤੁਹਾਨੂੰ ਇੱਥੇ ਡਿਸਕਲੋਜ਼ ਨਹੀਂ ਕਰ ਸਕਦਾ।
ਬੈਂਸ ਸਾਹਿਬ, ਜਾਂਚ ਦੀ ਤੇਜ਼ੀ ਲਿਆਉਣ ਦੇ ਲਈ ਅੱਗੇ ਕੀ ਕੁਝ ਹੋਰ ਕੀਤਾ ਜਾ ਰਿਹਾ ਹੈ?
ਜੀ?
ਜਾਂਚ ਦੀ ਤੇਜ਼ੀ ਲਿਆਉਣ ਦੇ ਲਈ ਅੱਗੇ ਹੋਰ ਕੀ ਕੁਝ ਕੀਤਾ ਜਾ ਰਿਹਾ ਹੈ?
ਦੇਖੋ, ਜਾਂਚ ਦੀ ਤੇਜ਼ੀ ਦੀ ਗੱਲ ਸੁਣੋ ਮੇਰੀ। ਕੱਲ ਅਸੀਂ ਨਿਊਜ਼ਪੇਪਰ ਤੇ ਆਪਣਾ ਸੋਸ਼ਲ ਮੀਡੀਆ 'ਚ ਦੇਖਿਆ ਕਿ ਜ- ਅ, ਆਦੇਸ਼ ਇਹਨਾਂ ਨੂੰ ਗ- ਕਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ, ਤੇ ਅਸੀਂ ਫੌਰਨ ਸਵੇਰੇ ਰਿਕਾਰਡ ਲੈਣ ਵਾਸਤੇ ਆ ਗਏ। ਸਾਨੂੰ ਤਾਂ ਜਿਵੇਂ ਹੀ ਰਿਕਾਰਡ ਮੁਹੱਈਆ ਹੁੰਦਾ ਜੀ, ਅਸੀਂ ਉਸੇ ਟਾਈਮ ਸਾਡੀ ਤਫਤੀਸ਼ ਅੱਗੇ ਚੱਲ ਪੈਣੀ।
ਕੋਈ
ਕੋਈ ਪਤਾ ਲੱਗੇ ਨਹੀਂ?
ਦੇਖੋ ਦੇਖੋ ਤਫਤੀਸ਼ ਦਾ ਤਫਤੀਸ਼ ਦਾ ਅਜੇ ਕੀ ਉਹਦੇ ਵਿੱਚ ਹੋਇਆ, ਇਹ ਮੈਂ ਤੁਹਾਨੂੰ ਇੱਥੇ ਡਿਸਕਲੋਜ਼ ਨਹੀਂ ਕਰ ਸਕਦਾ, ਕਿਉਂਕਿ ਇਹ ਤਫਤੀਸ਼ ਦਾ ਮਸਲਾ ਹੈ। ਦੇਖੋ, ਮੈਂ ਅਜੇ ਤੁਹਾਨੂੰ ਇਹ ਤਫਤੀਸ਼ ਦਾ ਅਜੇ ਚੱਲ ਰਹੀ ਹੈ, ਮੈਂ ਇੱਥੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ।
ਗ੍ਰਿਫਤਾਰੀਆਂ ਹੋਈਆਂ ਨੇ ਉਹਨਾਂ ਦੀ ਜਿਹੜੀ
ਗ੍ਰਿਫਤਾਰੀਆਂ ਦੇਖੋ, ਦੋ ਗ੍ਰਿਫਤਾਰੀਆਂ ਹੋਈਆਂ ਜੀ, ਗੁਰ- ਦੋ ਗ੍ਰਿਫਤਾਰੀਆਂ ਹੋਈਆਂ, ਬਾਕੀ ਕਾਨੂੰਨ ਅਨੁਸਾਰ ਸਿੱਟ ਆਪਣਾ ਕੰਮ ਕਰੂ।
ਆਉਣ ਵਾਲੇ ਸਮਾਂ ਦੇ ਵਿੱਚ ਵੀ ਕਿਆ ਕਿਸੇ ਨੂੰ ਨੋਟਿਸ ਭੇਜ ਕੇ ਤਲਬ ਕੀਤਾ ਜਾ ਸਕਦਾ ਹੈ ਜੀ?
ਬੈਂਸ ਸਾਹਿਬ, ਕੁਝ ਟਾਈਮ ਬਾਉਂਡ ਕੀਤਾ ਕੋਈ? ਹਾਂ।
ਦੇਖੋ ਦੇਖ- ਅ, ਦੇਖੋ ਜੀ, ਇਹ ਓਪਨ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜਿਹਦੀ ਵੀ ਸਾਨੂੰ ਜ਼ਰੂਰਤ ਹੋਊਗੀ, ਉਹਨੂੰ ਅਸੀਂ ਸਮਨ ਕਰਾਂਗੇ, ਸਮਨ ਕਰਕੇ ਫਿਰ ਅਸੀਂ ਪੁੱਛਗਿੱਛ ਕਰਾਂਗੇ।
ਐਸਜੀਪੀਸੀ ਤੋਂ ਇਲਾਵਾ ਅਕਾਲੀ ਦਲ ਆਗੂਆਂ ਨੂੰ ਵੀ ਸਮਨ ਹੋ ਸਕਦੇ ਆ ਜੀ?
ਦੇਖੋ, ਇਹ ਇਹ ਮੇਰਾ ਪ੍ਰੈਰੋਗੇਟਿਵ ਨਹੀਂ ਜੀ। ਦੂਸਰੀ ਗੱਲ ਇਹ ਹੈ ਕਿ ਇਸ ਸਟੇਜ ਤੇ ਅਜੇ ਮੈਂ ਤੁਹਾਨੂੰ ਸਾਰੇ ਫੈਕਟ ਡਿਸਕਲੋਜ਼ ਨਹੀਂ ਕਰ ਸਕਦਾ। ਸਾਡਾ ਕਿਸੇ ਵੀ ਵਿਅਕਤੀ ਜਾਂ ਕਿਸੇ ਸੰਸਥਾ ਨਾਲ ਕੋਈ ਮਤਲਬ ਨਹੀਂ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਗੁੰਮਸ਼ੁਦਗੀ ਬਾਰੇ, ਉਹਦੇ ਬਾਰੇ ਤਫਤੀਸ਼ ਕਰ ਰਹੇ
ਨਹੀਂ, ਸਟਾਫ ਵੱਲੋਂ ਕਿਹਾ ਗਿਆ ਸੀ ਕਿ ਸਾਡੀ ਪ੍ਰਧਾਨ ਸਾਹਿਬ ਨਾਲ ਕੋਈ ਰਾਬਤਾ ਨਹੀਂ ਹੋਇਆ ਤਾਂ ਅਸੀਂ
ਠੀਕ ਹੈ, ਠੀਕ ਹੈ।
ਉਹ ਕਹਿੰਦੇ ਐਸਆਈਟੀ ਨੇ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਕਿ ਜਾ ਰਹੇ ਆ।
ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਜਿਹੜੀ ਇੱਥੇ ਨਹੀਂ ਦੇ ਸਕਦੇ, ਵੀ ਐਸਆਈਟੀ ਦੀ ਟੀਮ ਅੰਦਰ ਜਾਂਚ ਨਹੀਂ ਕਰ ਸਕਦੀ।
ਹਾਂ। ਦੇਖੋ, ਐਸਆਈਟੀ ਦੀ ਟੀਮ ਨੇ ਇੱਕ ਐਸਆਈਟੀ ਵੱਲੋਂ ਲਿਖਿਆ ਪੱਤਰ ਉਹਨਾਂ ਨੂੰ ਅਸੀਂ ਉਹਨਾਂ ਤੋਂ ਮੰਗ ਕੀਤੀ ਹੈ ਜੀ। ਅਸੀਂ ਪੱਤਰ ਉਹਨਾਂ ਨੂੰ ਦਿੱਤਾ, ਉਹਨਾਂ ਨੇ ਪੱਤਰ ਸਾਡਾ ਰਿਸੀਵ ਕੀਤਾ ਔਰ ਉਸ- ਉਸ ਪੱਤਰ ਦੇ ਵਿੱਚ ਜੋ ਸਾਨੂੰ ਰਿਕਾਰਡ ਚਾਹੀਦਾ ਸਭ ਲਿਖਿਆ ਹੋਇਆ। ਸਾਨੂੰ ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਉਹ ਆਪਣੇ ਪ੍ਰਧਾਨ ਜੀ ਨਾਲ ਗੱਲ ਕਰਕੇ ਸਾਨੂੰ ਮੁਹੱਈਆ ਕਰਾਂਗੇ।
ਅੱਜ ਸਹਿਯੋਗ ਕੀਤਾ ਜੀ ਉਹਨਾਂ ਨੇ, ਤੁਹਾਨੂੰ ਸਹਿਯੋਗ ਕੀਤਾ ਹੈ?
ਅੱਜ ਅੱਜ ਦੇਖੋ ਜੀ, ਅੱਜ ਉਹਨਾਂ ਦੇ ਸਕੱਤਰ ਮਿਲੇ ਨੇ, ਸਕੱਤਰ ਤੇ ਜੁ- ਡਿਪਟੀ ਸਕੱਤਰ। ਉਹਨਾਂ ਨੇ ਸਾਤੋਂ ਪੱਤਰ ਰਿਸੀਵ ਕਰ ਲਿਆ ਤੇ ਉਹਨਾਂ ਨੇ ਸਾਨੂੰ ਪੂਰਨ ਭਰੋਸਾ ਦਿੱਤਾ ਕਿ ਉਹ ਦੇਣਗੇ।
ਬੈਂਸ ਸਾਹਿਬ, ਬੈਂਸ ਸਾਹਿਬ, ਕੋਹਲੀ ਦੀ ਗ੍ਰਿਫਤਾਰੀ ਹੋਈ ਹੈ। ਕੋਹਲੀ ਤੋਂ ਪੁੱਛਗਿੱਛ ਦੌਰਾਨ ਕੁਝ ਪਤਾ ਲੱਗਿਆ ਕਿ ਤਿੰਨ ਸੌ ਅਠਾਈ ਲਾਪਤਾ ਸਰੂਪ ਕਿੱਥੇ?
ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਦੇਖੋ, ਅ, ਪ- ਕੋਹਲੀ ਸਾਡੇ ਕੋਲ ਪੁਲਿਸ ਰਿਮਾਂਡ ਚ ਰਹੇ ਨੇ, ਉਹਨਾਂ ਤੋਂ ਤਫਤੀਸ਼ ਚ ਪੁੱਛਗਿੱਛ ਕੀਤੀ ਗਈ ਹੈ।